ਹਿਮਾਚਲ 'ਚ ਪੰਜਾਬੀਆਂ ਦੇ ਨਾਲ ਹੋਈ ਬਦਸਲੂਕੀ ਦਾ ਮਾਮਲਾ ਹੁਣ ਤੂਲ ਫੜਦਾ ਜਾ ਰਿਹਾ ਹੈ। ਬੀਤੇ ਦਿਨੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ, ਜਿਸ ਦੇ ਵਿੱਚ ਦੇਖਿਆ ਗਿਆ ਕਿ ਕਿਸ ਤਰੀਕੇ ਪੰਜਾਬੀ ਨੌਜਵਾਨਾਂ ਦੇ ਨਾਲ ਬਦਸਲੂਕੀ ਕੀਤੀ ਗਈ ਅਤੇ ਉਹਨਾਂ ਦੇ ਮੋਟਰਸਾਈਕਲਾਂ ਦੇ ਉੱਤੇ ਲੱਗੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਤਸਵੀਰ ਵਾਲੇ ਝੰਡਿਆਂ ਨੂੰ ਉਤਾਰਿਆ ਗਿਆ ਤੇ ਫਿਰ ਪੈਰਾਂ ਦੇ ਵਿੱਚ ਰੋਲਿਆ ਗਿਆ। ਕੁਝ ਹਿਮਾਚਲੀਆਂ ਦੇ ਵੱਲੋਂ ਅਜਿਹਾ ਸਿੱਖ ਨੌਜਵਾਨਾਂ ਦੇ ਨਾਲ ਕੀਤਾ ਗਿਆ ਸੀ। ਨੌਜਵਾਨ ਮੋਟਰਸਾਈਕਲਾਂ ਦੇ ਉੱਤੇ ਜਾ ਰਹੇ ਸਨ ਅਤੇ ਇਸੇ ਦੌਰਾਨ ਰਾਹ ਦੇ ਵਿੱਚ ਕੁਝ ਸਥਾਨਕ ਲੋਕਾਂ ਦੇ ਵੱਲੋਂ, ਹਿਮਾਚਲੀਆਂ ਵੱਲੋਂ ਮੋਟਰਸਾਈਕਲਾਂ ਨੂੰ ਰੋਕ ਕੇ ਮੋਟਰਸਾਈਕਲ ਦੇ ਉੱਤੇ ਲੱਗੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਤਸਵੀਰ ਵਾਲੇ ਝੰਡਿਆਂ ਨੂੰ ਉਤਾਰਿਆ ਗਿਆ ਅਤੇ ਨੌਜਵਾਨਾਂ ਦੇ ਨਾਲ ਬਦਸਲੂਕੀ ਵੀ ਕੀਤੀ ਗਈ, ਦੁਰਵਿਵਹਾਰ ਕੀਤਾ ਗਿਆ ਤੇ ਫਿਰ ਇਹਨਾਂ ਝੰਡਿਆਂ ਨੂੰ ਪੈਰਾਂ ਦੇ ਵਿੱਚ ਵੀ ਰੋਲਿਆ ਗਿਆ, ਜਿਸ ਮਗਰੋਂ ਪੰਜਾਬੀ ਭਾਈਚਾਰੇ ਦੇ ਵਿੱਚ ਹੁਣ ਰੋਸ ਦੇਖਿਆ ਜਾ ਰਿਹਾ ਹੈ। ਹੁਣ ਹਾਲ ਹੀ ਦੇ ਵਿੱਚ ਪੰਜਾਬੀ ਜਿਹੜੇ ਨੇ, ਉਹਨਾਂ ਦੇ ਵੱਲੋਂ ਹੁਣ HRTC ਦੀਆਂ ਬੱਸਾਂ ਦੇ ਉੱਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਪੋਸਟਰ ਲਗਾ ਦਿੱਤੇ ਗਏ ਨੇ। ਜੋ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਸਮਰਥਕ ਨੇ, ਉਹਨਾਂ ਨੂੰ ਠੇਸ ਪਹੁੰਚੀ ਅਤੇ ਉਹਨਾਂ ਦੇ ਵੱਲੋਂ ਹੁਣ ਹਿਮਾਚਲ ਦੀਆਂ ਬੱਸਾਂ ਦੇ ਉੱਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਪੋਸਟਰ ਲਗਾਏ ਗਏ ਨੇ ਤੇ ਹਿਮਾਚਲ ਵਾਲਿਆਂ ਨੂੰ ਚੇਤਾਵਨੀ ਵੀ ਦਿੱਤੀ ਗਈ ਹੈ। ਦੱਸ ਦਈਏ ਕਿ ਬੀਤੇ ਕੁਝ ਦਿਨ ਪਹਿਲਾਂ ਇਹ ਘਟਨਾ ਵਾਪਰੀ ਸੀ, ਜਦੋਂ ਕੁਝ ਪੰਜਾਬ ਦੇ ਨੌਜਵਾਨਾਂ ਨੂੰ ਹਿਮਾਚਲ ਦੇ ਲੋਕਾਂ ਦੇ ਵੱਲੋਂ ਧੱਕੇਸ਼ਾਹੀ ਕੀਤੀ ਗਈ ਸੀਗੀ। ਇਸੇ ਦੌਰਾਨ ਉਹਨਾਂ ਦੇ ਮੋਟਰਸਾਈਕਲਾਂ ਦੇ ਉੱਤੇ ਲੱਗੇ ਝੰਡੇ ਨੂੰ ਉਤਾਰ ਕੇ ਪੈਰਾਂ ਦੇ ਵਿੱਚ ਵੀ ਰੋਲਿਆ ਗਿਆ ਸੀ, ਜਿਸ ਮਗਰੋਂ ਹਿਮਾਚਲ ਦੀ ਪੁਲਿਸ ਨੇ ਹਿਮਾਚਲ ਵਾਲਿਆਂ ਦੇ ਉੱਤੇ ਤਾਂ ਕੋਈ ਕਾਰਵਾਈ ਨਹੀਂ ਕੀਤੀ, ਸਗੋਂ ਉੱਥੇ ਖੜ ਕੇ ਮੂਕ ਦਰਸ਼ਕ ਬਣੀ ਰਹੀ ਤੇ ਬਾਅਦ ਦੇ ਵਿੱਚ ਪੰਜਾਬੀ ਨੌਜਵਾਨਾਂ ਦੇ ਉੱਤੇ ਹੀ ਪਰਚੇ ਕੱਟ ਦਿੱਤੇ ਸੀਗੇ। ਤਾਂ ਕਾਰਵਾਈ ਜਿਹੜੀ ਸੀ ਕਿ ਉਹ ਹਿਮਾਚਲੀਆਂ ਦੇ ਉੱਤੇ ਵੀ ਕਰਨੀ ਬਣਦੀ ਸੀ, ਜਿਸ ਤਰੀਕੇ ਉਹਨਾਂ ਨੇ ਬਦਸਲੂਕੀ ਪੰਜਾਬੀ ਨੌਜਵਾਨਾਂ ਦੇ ਨਾਲ ਕੀਤੀ, ਪਰ ਹਿਮਾਚਲ ਪੁਲਿਸ ਨੇ ਹਿਮਾਚਲ ਦੇ ਲੋਕਾਂ ਦੇ ਉੱਤੇ ਕੋਈ ਕਾਰਵਾਈ ਨਾ ਕੀਤੀ, ਜਦਕਿ ਪੰਜਾਬੀ ਨੌਜਵਾਨਾਂ ਦੇ ਉੱਤੇ ਪਰਚੇ ਕੱਟ ਦਿੱਤੇ, ਜਿਸ ਮਗਰੋਂ ਪੰਜਾਬੀ ਭਾਈਚਾਰੇ ਦੇ ਵਿੱਚ ਵੀ ਰੋਸ ਦੇਖਿਆ ਗਿਆ, ਜਿਸ ਮਗਰੋਂ ਹੁਣ ਇਹ ਮਾਮਲਾ ਲਗਾਤਾਰ ਤੂਲ ਫੜਦਾ ਜਾ ਰਿਹਾ ਹੈ। ਤੁਹਾਨੂੰ ਵੀਡੀਓ ਦਿਖਾਉਂਦੇ ਹਾਂ ਜੋ ਹਾਲ ਹੀ ਦੇ ਦਿਨਾਂ ਦੇ ਵਿੱਚ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਵੀਡੀਓ ਹੁਸ਼ਿਆਰਪੁਰ ਬੱਸ ਅੱਡੇ ਦੀ ਦੱਸੀ ਜਾ ਰਹੀ ਹੈ, ਜਿੱਥੇ HRTC ਦੀਆਂ ਬੱਸਾਂ ਦੇ ਉੱਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਪੋਸਟਰ ਜਿਹੜੇ ਨੇ ਉਹਨਾਂ ਦੇ ਸਮਰਥਕਾਂ ਦੇ ਵੱਲੋਂ ਲਗਾਏ ਜਾ ਰਹੇ ਨੇ।
ਆਓ ਬਾਬਾ ਜੀ, ਮਗਰਲੇ ਪਾਸੇ ਆਓ, ਪਿਛਲੇ ਪਾਸੇ ਆਓ।
ਆ ਫੜੋ ਇੱਥੇ। ਇਹਨਾਂ ਤੋਂ ਨਾਲ।
ਹਾਂਜੀ। ਉੱਥੇ ਹਿਮਾਚਲ ਦੀ ਬੱਸਾਂ ਨੇ ਲਾਏ।
ਬਸ, ਬਸ। ਲਾਤੇ, ਬਸ, ਬਸ, ਉਹ ਬਸ।
ਹੋਰ ਕਿੱਥੇ ਹਿਮਾਚਲ ਆਈ ਗੱਡੀ? ਤੁਹਾਡੀ ਭਾਈ ਗੱਡੀ?
ਉਹ ਸਾਈਡ ਗਲਾਸ ਵੀ ਦੇਖਣਾ, ਉੱਪਰ ਵਾਲਾ ਨਾ ਗਲਤ ਲਾਤਾ ਤੁਸੀਂ ਯਾਰ।
ਨਹੀਂ ਨਹੀਂ, ਠੀਕ ਆ ਗੱਲ ਉਹਨਾਂ ਦੀ। ਹੋਰ ਕਿਹੜੀਆਂ ਹਿਮਾਚਲ ਵਾਲੀਆਂ ਗੱਡੀਆਂ?
ਆਪਣੀ ਹਿਮਾਚਲ ਦੀ ਕੁੱਲੂ ਵਾਲੀ ਆਣੀ ਹੋਣੀ ਹੈ ਜੀ।
ਆਜੋ ਸਾਰੇ ਜਣੇ ਆਓ ਇੱਥੇ।
ਹੈ।
ਆਜੋ ਇੱਧਰ ਸਾਰੇ ਜਣੇ।
ਹਾਂ।
ਸੁਖਜਿੰਦਰ, ਸਾਰਿਆਂ ਨੂੰ ਇੱਥੇ ਆ ਜਾਓ, ਸਾਰਿਆਂ ਨੂੰ ਇੱਥੇ ਆ ਜਾਓ।
ਉਹ ਆ ਗਿਆ ਮੈਂ।
ਲੈ ਸਾਰਿਆਂ ਨੂੰ ਤਵਾਈ ਮਾਰ, ਸਾਰਿਆਂ ਨੂੰ ਤਵਾਈ ਮਾਰ।
ਜਿੰਦਰ, ਬੰਦੇ ਇੱਧਰ ਆ ਜਾਓ।
ਚੱਲ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਵਿੱਚ ਹੁਸ਼ਿਆਰਪੁਰ ਦੇ ਵਿੱਚ ਬੱਸ ਸਟੈਂਡ 'ਚ ਅਸੀਂ ਖੜੇ ਆ। ਇਹ ਬੱਸਾਂ ਜਿਹੜੀਆਂ ਹਿਮਾਚਲ ਨੂੰ ਜਾ ਰਹੀਆਂ ਨੇ, ਸਾਡੇ ਨੌਜਵਾਨਾਂ ਨੇ, ਦਲ ਖਾਲਸਾ ਜ਼ਿਲ੍ਹਾ ਪ੍ਰਧਾਨ ਭਾਜੀ ਬਲਜਿੰਦਰ ਸਿੰਘ ਜੀ, ਦਾਸ ਸਿੱਖ ਯੂਥ ਤੋਂ ਪੰਜਾਬ ਯੂਥ ਵਿੰਗ ਦਲ ਖਾਲਸਾ ਦਾ ਮੁੱਖ ਸੇਵਾਦਾਰ ਤੇ ਸਾਡੇ ਨੌਜਵਾਨ। ਲਗਾਤਾਰ ਘਟਨਾਵਾਂ ਵਾਪਰ ਰਹੀਆਂ ਨੇ। ਜਿਹੜੇ ਸ਼ਰਾਰਤੀ ਲੋਕ ਨੇ, ਜਿਹੜੇ ਸਾਨੂੰ ਇੱਥੇ ਇਕੱਠਿਆਂ ਵਸਦਾ ਦੇਖਣਾ ਨਹੀਂ ਚਾਹੁੰਦੇ ਤੇ ਜਿਨ੍ਹਾਂ ਨੂੰ ਇਹ ਸੰਤਾਂ ਦੀ ਤਸਵੀਰ ਤੋਂ ਪ੍ਰੋਬਲਮ ਆ, ਜਿਨ੍ਹਾਂ ਨੂੰ ਸੰਤਾਂ ਦੀ ਉਸ ਗੋਲ ਦਸਤਾਰ ਤੋਂ ਸਮੱਸਿਆ ਆ, ਸਿੱਖਾਂ ਦੀਆਂ ਪ੍ਰਕਾਸ਼ ਦਾੜਿਆਂ ਤੋਂ ਪ੍ਰੋਬਲਮ ਆ, ਉਹ ਅਮਨ ਸੂਦ ਦਾ ਜੋ ਕਹਿਣਾ ਆ ਕਿ ਭਿੰਡਰਾਂ ਵਾਲੇ ਦੇ ਪੋਸਟਰ ਲੈ ਕੇ, ਝੰਡੇ ਲੈ ਕੇ ਹਿਮਾਚਲ 'ਚ ਵੜਨ ਨਹੀਂ ਦੇਵਾਂਗੇ। ਤੇ ਸਾਡਾ ਪੰਜਾਬ ਦੀ ਧਰਤੀ ਤੋਂ ਇਹ ਐਲਾਨ ਆ ਕਿ ਪੰਜਾਬ ਜਿਹੜਾ ਗੁਰਾਂ ਦੇ ਨਾਂ ਤੇ ਵਸਦਾ ਆ ਤੇ ਸੰਤ ਜਰਨੈਲ ਸਿੰਘ ਹੁਣੀ ਸਾਡੇ ਦਿਲਾਂ 'ਚ ਵਸਦੇ ਨੇ। ਉਹ ਝੰਡਾ ਤੁਸੀਂ ਲਾਹ ਲਿਆ, ਇਹ ਸਾਡੇ ਦਿਲਾਂ 'ਚ ਵਸਦੇ ਨੇ। ਤੇ ਪੰਜਾਬ ਦੇ ਵਿੱਚ ਜੇ ਹਿਮਾਚਲ ਦੀ ਬੱਸ ਨੇ ਹਿਮਾਚਲ ਵਾਲਿਆਂ ਨੇ ਐਂਟਰ ਕਰਨਾ ਆ, ਜੇ ਉਹਦੇ ਬੱਸ ਦੇ ਉੱਪਰ ਇਹ ਤਸਵੀਰ ਸੰਤਾਂ ਦੀ ਲੱਗੀ ਹੋਏਗੀ ਤਾਂ ਉਹੀ ਪੰਜਾਬ 'ਚ ਐਂਟਰ ਕਰ ਸਕਦਾ। ਇਹ ਸਾਡਾ ਨੌਜਵਾਨਾਂ ਦਾ ਅੱਜ ਐਲਾਨ ਆ।
ਇਹ ਦੋ ਟਕੇ ਦੇ ਲੋਕ ਨੇ ਜਿਹੜੇ ਕਿ ਖਾਸ ਕਰਕੇ ਮੈਂ ਉਹਨਾਂ ਹਿੰਦੂ ਵੀਰਾਂ ਨੂੰ ਕਹਿਣਾ ਚਾਹੁੰਦਾ ਜਿਹੜੇ ਹਿਮਾਚਲ ਤੋਂ ਆ ਕੇ ਪੰਜਾਬ ਵਿੱਚ ਕਾਰੋਬਾਰ ਕਰਦੇ ਨੇ। ਤੇ ਅੱਜ ਅਸੀਂ ਹੁਸ਼ਿਆਰਪੁਰ ਦੀ ਗੱਲ ਕਰਦੇ, 70% ਇੱਥੇ ਫੈਕਟਰੀਆਂ ਦੇ ਵਿੱਚ ਹਿਮਾਚਲ ਤੋਂ ਆ ਕੇ ਸਾਰੇ ਕਾਰੋਬਾਰ ਕਰ ਆਪਣੀਆਂ ਨੌਕਰੀਆਂ ਕਰ ਰਹੇ ਨੇ। ਇਹ ਸਮੱਸਿਆ ਕ੍ਰੀਏਟ ਹੋਏਗੀ ਤੇ ਇਹਦਾ ਜ਼ਿੰਮੇਵਾਰ ਅਮਨ ਅਰੋੜਾ ਆ, ਹਿਮਾਚਲ ਦਾ ਪ੍ਰਸ਼ਾਸਨ ਆ, ਇੱਥੇ ਦੀ ਪੁਲਿਸ ਪ੍ਰਸ਼ਾਸਨ ਆ, ਇੱਥੇ ਦਾ ਸੀਐਮ ਆ, ਜਿਹੜਾ ਇਹਨੂੰ ਨੱਥ ਨਹੀਂ ਪਾ ਰਿਹਾ। 2-3 ਦਿਨ ਤੋਂ ਲਗਾਤਾਰ ਤੋਂ ਗਲਤੀ ਕਰਨ ਤੋਂ ਬਾਅਦ ਗਲਤੀ ਤੇ ਗਲਤੀ, ਗਲਤੀ ਤੇ ਗਲਤੀ, ਬਾਰ-ਬਾਰ ਇਹ ਭਿੰਡਰਾਂ ਵਾਲੇ ਸੰਤਾਂ ਨੂੰ ਅੱਤਵਾਦੀ ਦੱਸ ਰਿਹਾ ਆ, ਜਿਹੜੇ ਕਿ ਸੋਸ਼ਲ ਮੀਡੀਆ ਦੇ ਉੱਪਰ ਵੀ ਗੱਲ ਚਰਚਾ ਛਿੜੀ ਹੋਈ ਹੈ ਕਿ ਪੂਰੀ ਇੰਡੀਆ ਦੇ ਵਿੱਚ ਸੰਤਾਂ ਦੇ ਉੱਪਰ ਕੋਈ ਇੱਕ ਵੀ ਪਰਚਾ ਜਿਹੜਾ ਉਹ ਦਰਜ ਨਹੀਂ ਹੈਗਾ ਤੇ ਉਹ ਸਾਡੇ 20ਵੀਂ ਸਦੀ ਦੇ ਮਹਾਨ ਯੋਧੇ ਨੇ। ਸੱਚਖੰਡ ਸ੍ਰੀ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਸੰਤ ਜਰਨੈਲ ਸਿੰਘ ਹੋਣਾਂ ਦੀ ਯਾਦਗਾਰ ਬਣੀ ਹੋਈ ਹੈ ਤੇ ਸੰਤ ਜਰਨੈਲ ਸਿੰਘ ਜਿਹੜੇ ਨੇ ਸਿੱਖਾਂ ਦੇ ਦਿਲ ਦੇ ਵਿੱਚ ਵਸਦੇ ਨੇ ਤੇ ਅਸੀਂ ਕਿਸੇ ਵੀ ਕੀਮਤ ਦੇ ਉੱਪਰ ਸੰਤਾਂ ਦੇ ਖਿਲਾਫ ਬੋਲੀ ਗਈ ਇਹੋ ਜਿਹੀ ਸ਼ਬਦਾਵਲੀ ਕਿਸੇ ਕੀਮਤ ਤੇ ਵੀ ਬਰਦਾਸ਼ਤ ਨਹੀਂ ਕਰਾਂਗੇ। ਤੇ ਅਸੀਂ ਹਿਮਾਚਲ ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹੁੰਦੇ ਹਾਂ, ਇਸ ਮਸਲੇ ਦਾ ਹੱਲ ਚਾਹੁੰਦੇ ਆ ਤੇ ਇਹਨੂੰ ਨੱਥ ਪਾਓ। ਇਹ ਪੰਥ ਕੋਲੋਂ, ਪੰਜਾਬ ਕੋਲੋਂ ਮਾਫੀ ਮੰਗੇ ਤੇ ਸੰਤਾਂ ਦੇ ਲੋਸੀ ਜਿਸ ਤਰੀਕੇ ਨਾਲ ਝੰਡੇ ਨੂੰ ਰੋਲਿਆ ਇਹਨੇ ਜ਼ਮੀਨ ਦੇ ਵਿੱਚ ਪੈਰ, ਕਿ ਜੇ ਤੁਹਾਡੇ ਪੱਟਾਂ ਦੇ ਵਿੱਚ ਦਮ ਹੈਗਾ ਆ ਤੇ ਫਿਰ ਸੰਤਾਂ ਦੇ ਝੰਡੇ ਤੇ ਸੰਤਾਂ ਦੇ ਸਟਿੱਕਰ ਲਾ ਕੇ ਗੱਡੀ ਪੰਜਾਬ ਦੀ ਹੱਦ ਤੋਂ ਬਾਹਰ ਕੱਢੋ। ਜੇ ਤੁਹਾਡੀਆਂ ਲੱਤਾਂ ਭਾਰ ਨਹੀਂ ਝੱਲਦੀਆਂ ਤੇ ਫਿਰ ਗੱਡੀ ਦੇ ਉੱਪਰ ਸੰਤਾਂ ਦਾ ਸਟਿੱਕਰ ਨਾ ਲਾਓ, ਝੰਡੇ ਨਾ ਲਾਓ, ਕਿਉਂਕਿ ਇਹ ਉਹ ਜਰਨੈਲ ਆ ਜਿਹਨੇ ਆਪਾ ਵਾਰਿਆ, ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਦੇ ਹੁਕਮਾਂ ਤੇ ਚੱਲੇ ਨੇ ਪੰਥ ਲਈ, ਕੌਮ ਲਈ। ਸਾਡੀਆਂ ਤੁਹਾਡੀਆਂ ਸਿਰਾਂ ਤੇ ਅੱਜ ਦਸਤਾਰਾਂ ਨੇ ਤੇ ਉਹ ਸੰਤ ਜਰਨੈਲ ਸਿੰਘ ਹੋਣਾਂ ਤੇ ਕਰਕੇ ਹੀ ਸੋਭਦੀਆਂ ਨੇ। ਜਿਸ ਤਰੀਕੇ ਨਾਲ ਇੱਥੇ ਦੀ ਹਕੂਮਤ ਦਰਬਾਰ ਸਾਹਿਬ ਨੂੰ ਢਹਿ ਢੇਰੀ ਕਰ ਰਹੀ ਸੀ, ਪੰਜਾਬ ਦੀ ਨੌਜਵਾਨੀ ਨੂੰ ਕੁਚਲ ਰਹੀ ਸੀ, ਉਹਨੂੰ ਠੱਲ ਪਾਉਣ ਵਾਲਾ ਜਰਨੈਲ ਸੀ ਤੇ ਸੰਤ ਜਰਨੈਲ ਸਿੰਘ ਸੀ। ਸੋ ਇਹ ਸੁਨੇਹਾ ਪੰਜਾਬ ਦੀ ਨੌਜਵਾਨੀ ਨੂੰ ਅਸੀਂ ਦੇਣਾ ਚਾਹੁੰਦੇ ਹਾਂ ਸਿੱਖ ਯੂਥ ਆਫ ਪੰਜਾਬ ਵੱਲੋਂ ਕਿ ਭਾਈ ਜੇ ਤੁਹਾਡੀਆਂ ਲੱਤਾਂ ਭਾਰ ਝੱਲਦੀਆਂ ਨੇ, ਫੇਰ ਹੀ ਸੰਤਾਂ ਦੇ ਸਟਿੱਕਰ ਲਾ ਕੇ ਜਾਓ ਤੇ ਜੇ ਕੋਈ ਲਾਵੇ ਤੇ ਉਹਦਾ ਜਵਾਬ ਦਿਓ ਕਿ ਜਿਵੇਂ ਤੁਹਾਡੇ ਬਾਪ ਦੀ ਪੱਗ ਨੂੰ ਕੋਈ ਹੱਥ ਪਾ ਲੇ, ਉੱਥੇ ਜੋ ਕਰਦੇ ਹੋ, ਉੱਥੇ ਤੁਹਾਡਾ ਇਹ ਕਰਨਾ ਬਣਦਾ। ਇੰਨੀਆਂ ਬੇਨਤੀਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ।